ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਇਸ ਵੇਲੇ ਇੱਕੋ ਵਿਸ਼ਾ ਹੈ ਜਿਹਦੀ ਸਾਰੇ ਪਾਸੇ ਗੱਲ ਹੋ ਰਹੀ ਹੈ, ਗੱਲ ਹੋਣੀ ਬਣਦੀ ਵੀ ਹੈ, ਕਿਉਂਕਿ ਭਾਰਤ ਪਾਕਿਸਤਾਨ ਤਣਾਅ ਜਿਹੜਾ ਆ ਉਹ ਪਿਛਲੇ ਕਈ ਹਫ਼ਤਿਆਂ ਤੋਂ ਸੁਲਗਦਾ ਹੋਇਆ ਨਜ਼ਰ ਆ ਰਿਹਾ ਸੀ। ਜੋ ਕੁਝ ਹੋਇਆ ਆ ਉਸ ਵਿੱਚ ਕਾਫੀ ਵੇਖਣਯੋਗ ਪਹਿਲੂ ਨੇ। ਵੱਡੀ ਕਾਰਵਾਈ ਭਾਰਤ ਵੱਲੋਂ ਕੀਤੀ ਗਈ ਹੈ, ਜਵਾਬੀ ਕਾਰਵਾਈ, ਪ੍ਰਤੀਕਿਰਿਆ, ਜਿਹਦੀ ਸੰਭਾਵਨਾ ਪਹਿਲਗਾਮ ਵਿਖੇ ਹੋਏ ਦਹਿਸ਼ਤੀ ਹਮਲੇ ਤੋਂ ਬਾਅਦ ਲਗਾਤਾਰ ਦੱਸੀ ਜਾ ਰਹੀ ਸੀ। ਇਸ ਦਰਮਿਆਨ ਦੋਹਾਂ ਪਾਸਿਆਂ ਤੋਂ ਕਾਰਵਾਈ ਚੱਲਦੀ ਹੋਈ ਨਜ਼ਰ ਆਈ ਹੈ ਤੇ ਭਾਰਤ ਵੱਲੋਂ ਪਿਛਲੇ ਦਿਨ ਵੱਡੀ ਕਾਰਵਾਈ ਕੀਤੀ ਗਈ। ਰਾਤ ਵੇਲੇ ਜਦੋਂ ਕੁਝ ਹਵਾਈ ਖੇਤਰਾਂ ਵਿੱਚ ਸਰਹੱਦ ਪਾਰੋਂ ਹਮਲਾ ਹੋਣ ਦੀ ਗੱਲ ਸਾਹਮਣੇ ਆਈ ਤਾਂ ਭਾਰਤ ਨੇ ਇਸ ਦਾ ਤਿੱਖਾ ਪ੍ਰਤੀਕਰਮ ਦਿੱਤਾ। ਉਸ ਤੋਂ ਬਾਅਦ ਕੀ ਕੁਝ ਹੋਇਆ, ਹੁਣ ਇਸ ਵੇਲੇ ਕੀ ਤਾਜ਼ਾ ਸਥਿਤੀ ਹੈ, ਉਸ ਸਮੁੱਚੇ ਮਾਹੌਲ ਬਾਰੇ ਗੱਲ ਕਰ ਰਹੇ ਹਾਂ ਅੱਜ ਦੇ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ, ਤੇ ਇਹਨਾਂ ਸਾਰੇ ਪਹਿਲੂਆਂ ਉੱਤੇ ਚਰਚਾ ਕਰ ਰਹੇ ਹਾਂ ਅੱਜ ਦੇ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਤਣਾਅ ਦਾ ਮਾਹੌਲ, ਜੰਗ ਦਾ ਮਾਹੌਲ ਤੇ ਇਹਦੇ ਨਾਲ ਜੁੜਦੇ ਸਾਰੇ ਪਹਿਲੂਆਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਹੋਰ ਵਿਸ਼ੇ ਵੀ ਹੋਣਗੇ, ਤਾਜ਼ਾ ਤਰੀਨ ਜਾਣਕਾਰੀਆਂ ਇਸ ਵੇਲੇ ਦੀਆਂ। ਪੰਜਾਬ ਦੇ ਪਾਣੀਆਂ ਦਾ ਮੁੱਦਾ, ਭਾਖੜਾ ਡੈਮ, ਨੰਗਲ ਡੈਮ, ਉਸ ਸੰਬੰਧੀ ਵੀ ਲਗਾਤਾਰ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਪ੍ਰਮੁੱਖ ਤੌਰ ਤੇ ਜ਼ਿਆਦਾ ਚਰਚਾ ਜਿਹੜੀ ਹੈ ਉਹ ਸਰਹੱਦੀ ਤਣਾਅ ਅਤੇ ਭਾਰਤ ਪਾਕਿਸਤਾਨ ਤਣਾਅ ਤੇ ਜੰਗ ਦੇ ਆਲਮ ਦੀ ਹੋ ਰਹੀ ਹੈ। ਸੋ ਸਾਰੀ ਗੱਲਬਾਤ ਦੇ ਨਾਲ ਸਮੁੱਚੇ ਸਮੇਂ ਦੌਰਾਨ ਆਪ ਇਸੇ ਤਰ੍ਹਾਂ ਜੁੜੇ ਰਹਿਣਾ। ਇਸ ਗੱਲਬਾਤ ਨੂੰ ਖੁਦ ਵੀ ਵੇਖੋ, ਹੋਰਨਾਂ ਨੂੰ ਵਿਖਾਓ, ਯਾਨੀ ਕਿ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤੇ ਇਸ ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਜਿਵੇਂ ਇਹ ਸਾਰੀ ਕਾਰਵਾਈ ਚੱਲੀ ਹੈ ਉਸ ਬਾਰੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਲਿਖ ਕੇ ਭੇਜੋ ਕਮੈਂਟਸ ਦੇ ਰਾਹੀਂ। ਫੇਸਬੁੱਕ ਪੇਜ ਅਤੇ YouTube channel ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਸੋ ਲਗਾਤਾਰ ਭਾਰਤ ਪਾਕਿਸਤਾਨ ਸਬੰਧਾਂ ਦੀ ਗੱਲ ਹੋ ਰਹੀ ਹੈ, ਜਾਂ ਸਬੰਧਾਂ ਦੀ ਥਾਂ ਕਹਿ ਲਓ ਕਿ ਤਣਾਅ ਦੀ ਗੱਲ ਹੋ ਰਹੀ ਹੈ। ਰੱਖਿਆ ਮੰਤਰੀ ਨੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਹੈ।
ਤੇ ਇਸੇ ਤਰ੍ਹਾਂ ਵਿਕਰਮ ਮਿਸਰੀ, ਜੋ ਕਿ ਭਾਰਤੀ ਵਿਦੇਸ਼ ਸਕੱਤਰ, ਕਾਫੀ ਅਹਿਮ ਜਾਣਕਾਰੀ ਉਹ ਵੀ ਨਾਲੋਂ ਨਾਲ ਸਾਂਝੀ ਕਰ ਰਹੇ ਨੇ, ਬੜੀ ਜ਼ਿੰਮੇਵਾਰੀ ਨਾਲ, ਸੰਜੀਦਗੀ ਨਾਲ ਸਾਰੀ ਗੱਲ ਰੱਖ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਵੱਲੋਂ ਕਿਸੇ ਵੀ ਥਾਂ ਉੱਤੇ ਕਿਸੇ ਨਾਗਰਿਕ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਜੋ ਦਹਿਸ਼ਤੀ ਟਿਕਾਣੇ ਉਹਨਾਂ ਉੱਪਰ ਹਮਲਾ ਬੋਲਿਆ ਗਿਆ ਅਤੇ ਜਵਾਬੀ ਕਾਰਵਾਈ ਕੀਤੀ ਗਈ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜ਼ਿੰਮੇਵਾਰਾਨਾ ਢੰਗ ਨਾਲ ਸਾਰੀ ਕਾਰਵਾਈ ਚੱਲਦੀ ਰਹੀ ਹੈ। ਦੂਜੇ ਬੰਨੇ ਪਾਕਿਸਤਾਨ ਵਾਲੇ ਪਾਸਿਓਂ ਜੋ ਭਾਰਤ ਦੇ ਬਿਆਨ ਨੇ ਉਹਨਾਂ ਨੂੰ ਕੱਟਿਆ ਜਾ ਰਿਹਾ, ਉਹ ਆਪਣੀ ਗੱਲ ਆਖ ਰਹੇ ਨੇ, ਆਪਣੇ ਦਾਅਵੇ ਕਰ ਰਹੇ ਨੇ ਤੇ ਇਸ ਤਰ੍ਹਾਂ ਦੋਵਾਂ ਪਾਸਿਆਂ ਤੋਂ ਇੱਕੋ ਹੀ ਸਥਿਤੀ ਬਾਰੇ ਅਲੱਗ-ਅਲੱਗ ਪ੍ਰਤੀਕਰਮ ਵੀ ਸੁਣੇ ਜਾਂਦੇ ਰਹੇ ਨੇ। ਪਰ ਭਾਰਤ ਦਾ ਮਜ਼ਬੂਤ ਤੌਰ ਤੇ ਇਹੀ ਕਹਿਣਾ ਹੈ ਕਿ ਉਸਨੇ ਜੋ ਪਹਿਲਗਾਮ ਵਾਲੇ ਦਹਿਸ਼ਤੀ ਹਮਲੇ ਤੋਂ ਬਾਅਦ ਜ਼ਿੰਮੇਵਾਰਾਨਾ ਢੰਗ ਨਾਲ ਨਪੀ ਤੁਲੀ ਕਾਰਵਾਈ ਹੁਣ ਤੱਕ ਕੀਤੀ ਹੈ। ਇਹ ਸਾਰਾ ਘਟਨਾਕ੍ਰਮ ਬੀਤੇ ਅਪ੍ਰੈਲ ਮਹੀਨੇ ਦੀ ਬਾਈ ਤਰੀਕ ਦਾ ਸ਼ੁਰੂ ਹੋਇਆ, ਜਦੋਂ ਪਹਿਲਗਾਮ ਵਿਖੇ ਦਹਿਸ਼ਤੀ ਹਮਲਾ ਹੋਇਆ ਸੀ, ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਬੜੀ ਜ਼ਾਲਿਮਾਨਾ ਕਾਰਵਾਈ ਸੀ। ਤੇ ਉਸ ਤੋਂ ਬਾਅਦ ਲਗਾਤਾਰ ਇਸ ਗੱਲ ਦੀ ਸੰਭਾਵਨਾ ਮੰਨੀ ਜਾ ਰਹੀ ਸੀ, ਦੱਸੀ ਜਾ ਰਹੀ ਸੀ ਕਿ ਭਾਰਤ ਵੱਲੋਂ ਇਸ ਸੰਬੰਧੀ ਜਵਾਬੀ ਪ੍ਰਤੀਕਿਰਿਆ ਹੋ ਸਕਦੀ ਹੈ। ਮੀਟਿੰਗਾਂ ਦਾ ਦੌਰ ਚੱਲਿਆ। ਪਹਿਲਾਂ ਦੋਹਾਂ ਦੇਸ਼ਾਂ ਦਰਮਿਆਨ ਕਈ ਫੈਸਲੇ ਲਏ ਗਏ। ਭਾਰਤ ਵੱਲੋਂ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ, ਅਟਾਰੀ ਚੈੱਕ ਪੋਸਟ ਜਿਹੜੀ ਹੈ ਇੰਟੀਗ੍ਰੇਟਿਡ ਪੋਸਟ, ਉੱਥੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲੱਗੀਆਂ ਤੇ ਨਾਗਰਿਕ ਜੋ ਇੱਕ ਦੂਜੇ ਦੇਸ਼ ਵਿੱਚ ਆਏ ਹੋਏ ਸੀ ਉਹਨਾਂ ਨੂੰ ਵਾਪਸ ਭੇਜਿਆ ਗਿਆ। ਉਦੋਂ ਹੀ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਸੀ ਕਿ ਕੁਝ ਤਲਖੀ ਹੋ ਸਕਦੀ ਹੈ ਤੇ ਠੀਕ ਅਜਿਹਾ ਹੀ ਹੋਇਆ। ਉਹੀ ਗੱਲ ਵੱਧਦੀ ਵੱਧਦੀ ਮਈ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਬਾਅਦ ਕਾਰਵਾਈ ਤੱਕ ਪਹੁੰਚੀ। ਆਪਰੇਸ਼ਨ ਸਿੰਦੂਰ ਤਹਿਤ ਭਾਰਤ ਵੱਲੋਂ ਕਾਰਵਾਈ ਆਰੰਭੀ ਗਈ। ਅੱਧੀ ਰਾਤ ਦੇ ਕਰੀਬ ਜਦੋਂ ਪਾਕਿਸਤਾਨ ਤੇ ਮਕਬੂਜ਼ਾ ਕਸ਼ਮੀਰ ਦੇ ਕੁਝ ਟਿਕਾਣਿਆਂ ਉੱਤੇ ਕਾਰਵਾਈ ਕੀਤੀ ਗਈ ਤਾਂ ਉਸ ਤੋਂ ਕੁਝ ਸਮੇਂ ਬਾਅਦ ਫਿਰ ਪਾਕਿਸਤਾਨ ਦੀ ਤਰਫੋਂ ਇੱਕ ਜਵਾਬੀ ਕਾਰਵਾਈ ਹੁੰਦੀ ਹੈ, ਜਦੋਂ ਜੰਮੂ ਅਤੇ ਪਠਾਨਕੋਟ ਦੇ ਏਅਰਬੇਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ। ਹੁਣ ਇਹਦੇ ਵਿੱਚ ਭਾਰਤ ਦੀ ਤਰਫੋਂ ਲਗਾਤਾਰ ਇਹ ਕਿਹਾ ਗਿਆ ਕਿ ਡਰੋਨ ਹਮਲੇ ਅਤੇ ਮਿਜ਼ਾਈਲਾਂ ਜ਼ਰੀਏ ਹਮਲਾ ਕੀਤੇ ਜਾਣ ਦੀ ਕੋਸ਼ਿਸ਼ ਹੋਈ, ਪਰ ਭਾਰਤ ਦੀ ਰੱਖਿਆ ਪ੍ਰਣਾਲੀ ਨੇ ਉਹਨਾਂ ਨੂੰ ਰਾਹ ਵਿੱਚ ਹੀ ਰੋਕ ਦਿੱਤਾ, ਢੇਰੀ ਕਰ ਦਿੱਤਾ। ਇਸ ਤੋਂ ਬਾਅਦ ਕਈ ਹੋਰ ਸ਼ਹਿਰਾਂ ਵੱਲ ਵੀ ਇਸੇ ਤਰ੍ਹਾਂ ਡਰੋਨ ਅਤੇ ਮਿਜ਼ਾਈਲਾਂ ਦੇ ਵੀਡੀਓਜ਼ ਵੇਖੇ ਗਏ ਤੇ ਹਰੇਕ ਥਾਂ ਉੱਤੇ ਭਾਰਤ ਦੀ ਡਿਫੈਂਸ ਮੈਕੈਨਿਜ਼ਮ ਨੇ, ਰੱਖਿਆ ਪ੍ਰਣਾਲੀ ਨੇ ਰਾਹ ਵਿੱਚ ਹੀ ਉਹਨਾਂ ਨੂੰ ਰੋਕ ਦਿੱਤਾ। ਅਸਰ ਕਰਨ ਦੀ ਸਥਿਤੀ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਨਿਊਟਰਲਾਈਜ਼ ਕਰ ਦਿੱਤਾ, ਭਾਵ ਕਿ ਉਹਨਾਂ ਨੂੰ ਅਸਰਹੀਣ ਕਰ ਦਿੱਤਾ।
ਇਸ ਦਰਮਿਆਨ ਬਹੁਤ ਸਾਰੀਆਂ ਥਾਵਾਂ ਉੱਤੇ ਮਲਬਾ ਵੀ ਡਿੱਗਿਆ ਵੇਖਿਆ ਗਿਆ। ਮਿਸਾਲ ਦੇ ਤੌਰ ਤੇ ਬਠਿੰਡੇ ਦੇ ਖੇਤਾਂ ਵਿੱਚ, ਦਸੂਹਾ ਮੁਕੇਰੀਆਂ ਦੇ ਖੇਤਾਂ ਵਿੱਚ ਵੀ ਇੱਕ ਮਿਜ਼ਾਈਲ ਨੁਮਾ ਚੀਜ਼ ਦਾ ਢਾਂਚਾ ਮਿਲਿਆ, ਜਿਸ ਦੀ ਜਾਂਚ ਨਾਲੋਂ ਨਾਲ ਆਰੰਭੀ ਗਈ ਅਤੇ ਇਸੇ ਤਰ੍ਹਾਂ ਕਈ ਹੋਰ ਥਾਵਾਂ ਉੱਤੇ ਵੀ ਡਰੋਨ ਅਤੇ ਬੰਬਨੁਮਾ ਚੀਜ਼ਾਂ ਵੇਖੀਆਂ ਗਈਆਂ, ਖਾਸ ਕਰ ਸਰਹੱਦੀ ਇਲਾਕਿਆਂ ਵਿੱਚ ਜਿੱਥੇ ਕਿ ਚੌਕਸੀ ਕਾਫੀ ਜ਼ਿਆਦਾ ਵਰਤੀ ਜਾ ਰਹੀ ਹੈ। ਸੋ ਇਸ ਤਰ੍ਹਾਂ ਇਹ ਆਲਮ ਲਗਾਤਾਰ ਬਣਿਆ ਹੋਇਆ, ਇਹਦੇ ਵਿੱਚ ਨਿਤ ਨਵੇਂ ਘਟਨਾਕ੍ਰਮ ਸਾਹਮਣੇ ਆ ਰਹੇ ਨੇ, ਖਾਸ ਕਰ ਸ਼ਾਮ ਵੇਲੇ ਅਤੇ ਰਾਤ ਵੇਲੇ ਹੀ ਹੁਣ ਤੱਕ ਜ਼ਿਆਦਾ ਸਰਗਰਮੀ ਵੇਖੀ ਗਈ ਹੈ। ਮੌਜੂਦਾ ਸਮੇਂ ਇਹ ਜੋ ਆਲਮ ਬਣਿਆ ਹੈ, ਸੰਕਟ ਦਾ, ਜੰਗ ਦਾ, ਤਣਾਅ ਦਾ ਆਲਮ ਬਣਿਆ, ਇਸ ਦਾ ਅਸਰ ਸਿਰਫ ਰੱਖਿਆ ਸੁਰੱਖਿਆ ਹੀ ਨਹੀਂ ਬਲਕਿ ਹੋਰ ਵੀ ਕਈ ਖੇਤਰਾਂ ਉੱਪਰ ਪੈਂਦਾ, ਸਪਸ਼ਟ ਤੌਰ ਤੇ ਪੈਂਦਾ ਵਿਖਾਈ ਦੇ ਰਿਹਾ। ਗੱਲ ਭਾਵੇਂ ਖੇਡਾਂ ਦੇ ਖੇਤਰ ਦੀ ਹੋਵੇ, ਆਰਥਿਕਤਾ ਦੀ ਹੋਵੇ, ਸਮਾਜਿਕ ਜਾਂ ਅਰਥਚਾਰੇ ਦੀ ਹੋਵੇ, ਕਈ ਖੇਤਰ ਜਿਹੜੇ ਨੇ ਪ੍ਰਭਾਵਿਤ ਹੁੰਦੇ ਨੇ। ਸਭ ਤੋਂ ਪਹਿਲਾਂ ਗੱਲ ਜੇਕਰ ਖੇਡਾਂ ਦੇ ਖੇਤਰ ਦੀ ਕਰ ਲਈਏ ਤਾਂ ਜਿਸ ਦਿਨ ਪਾਕਿਸਤਾਨ ਦੀ ਤਰਫੋਂ ਭਾਰਤ ਵਾਲੇ ਬੰਨੇ ਹਮਲਾ ਹੋਣ ਦੀ ਗੱਲ ਸਾਹਮਣੇ ਆਈ, ਉਸ ਸਮੇਂ ਆਈ ਪੀ ਐਲ ਦਾ ਮੈਚ ਚੱਲ ਰਿਹਾ ਸੀ, ਇੰਡੀਅਨ ਪ੍ਰੀਮੀਅਰ ਲੀਗ ਦਾ ਮੈਚ ਚੱਲ ਰਿਹਾ ਸੀ। ਹਿਮਾਚਲ ਪ੍ਰਦੇਸ਼ ਦੀ ਧਰਮਸ਼ਾਲਾ ਵਿਖੇ ਪੰਜਾਬ ਕਿੰਗਜ਼ ਅਤੇ ਦਿੱਲੀ ਕੈਪੀਟਲਸ ਦਰਮਿਆਨ ਮੈਚ ਚੱਲ ਰਿਹਾ ਸੀ। ਉਹ ਮੈਚ ਜਿਹੜਾ ਕਿ ਪਹਿਲਾਂ ਹੀ ਇੱਕ ਘੰਟੇ ਦੀ ਦੇਰੀ ਨਾਲ ਸ਼ੁਰੂ ਹੋਇਆ ਸੀ ਮੀਂਹ ਕਰਕੇ, ਪਰ ਇਹ ਮੈਚ ਦਸ ਓਵਰ ਦਾ ਹੀ ਖੇਡਿਆ ਗਿਆ ਸੀ। ਪੰਜਾਬ ਦੀ ਟੀਮ ਬੱਲੇਬਾਜ਼ੀ ਕਰ ਰਹੀ ਸੀ, ਬੜੀ ਵਧੀਆ ਸਥਿਤੀ ਵਿੱਚ ਸੀ ਕਿ ਸਟੇਡੀਅਮ ਦੀਆਂ ਫਲੱਡ ਲਾਈਟਾਂ ਇੱਕ ਇੱਕ ਕਰਕੇ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਸ਼ੁਰੂ ਵਿੱਚ ਤਾਂ ਇਹੀ ਕਿਹਾ ਗਿਆ ਕਿ ਟੈਕਨੀਕਲ ਪ੍ਰੋਬਲਮ, ਤਕਨੀਕੀ ਨੁਕਸ ਕਰਕੇ ਫਲੱਡ ਲਾਈਟਾਂ ਬੰਦ ਹੋਈਆਂ ਨੇ ਤੇ ਮੈਚ ਫਿਲਹਾਲ ਰੁਕ ਗਿਆ। ਪਰ ਥੋੜ੍ਹੀ ਦੇਰ ਬਾਅਦ ਸਾਰੇ ਖਿਡਾਰੀ ਮੈਦਾਨ ਤੋਂ ਬਾਹਰ ਚਲੇ ਗਏ ਸਨ ਤੇ ਲਾਈਟਾਂ ਪੂਰੀ ਤਰ੍ਹਾਂ ਬੰਦ ਹੋ ਚੁੱਕੀਆਂ ਸਨ। ਇਸ ਤੋਂ ਬਾਅਦ ਹੌਲੀ-ਹੌਲੀ ਦਰਸ਼ਕਾਂ ਨੂੰ ਸਟੇਡੀਅਮ ਤੋਂ ਬਾਹਰ ਜਾਣ ਲਈ ਕਿਹਾ ਜਾਣ ਲੱਗਾ ਤਾਂ ਉਦੋਂ ਹੀ ਕਈ ਲੋਕਾਂ ਨੂੰ ਇਸ ਗੱਲ ਦਾ ਸ਼ੱਕ ਹੋਣਾ ਸ਼ੁਰੂ ਹੋਇਆ ਕਿ ਕੁਝ ਗੜਬੜ ਹੋਈ ਹੋ ਸਕਦੀ ਹੈ। ਤੇ ਇਸ ਤੋਂ ਫੌਰਨ ਬਾਅਦ ਫਿਰ ਖਬਰ ਆਈ ਸੀ ਕਿ ਜੰਮੂ ਅਤੇ ਪਠਾਨਕੋਟ ਦੇ ਏਅਰ ਬੇਸ ਉੱਤੇ ਹਮਲਾ ਹੋਣ ਦੀ ਗੱਲ ਸਾਹਮਣੇ ਆਈ। ਇਸ ਤੋਂ ਬਾਅਦ ਅਗਲੇ ਦਿਨ ਸੰਭਾਵਨਾ ਦੱਸੀ ਗਈ ਸੀ ਕਿ ਆਈ ਪੀ ਐਲ ਦੇ ਮੈਚ ਰੱਦ ਹੋ ਸਕਦੇ ਨੇ। ਜਿਵੇਂ ਧਰਮਸ਼ਾਲਾ ਵਿੱਚ ਪੰਜਾਬ ਕਿੰਗਸ ਤੇ ਦਿੱਲੀ ਦਾ ਮੈਚ ਰੱਦ ਹੋ ਗਿਆ ਤੇ ਅਗਲਾ ਮੈਚ ਜਿਹੜਾ ਹੋਣਾ ਸੀ ਉਹਨੂੰ ਅਹਿਮਦਾਬਾਦ ਵਿਖੇ ਤਬਦੀਲ ਕਰ ਦਿੱਤਾ ਗਿਆ, ਪਰ ਉਸ ਦੀ ਵੀ ਨੌਬਤ ਨਹੀਂ ਆਈ ਕਿਉਂਕਿ ਹੁਣ ਆਈ ਪੀ ਐਲ ਦੇ ਬਾਕੀ ਰਹਿੰਦੇ ਮੈਚ ਜਾਂ ਜਿੰਨੇ ਵੀ ਸੈਸ਼ਨ ਦੇ ਮੈਚ ਰਹਿੰਦੇ ਨੇ ਉਹ ਸਾਰੇ ਫਿਲਹਾਲ ਮੁਲਤਵੀ ਕਰ ਦਿੱਤੇ ਗਏ ਨੇ। ਆਈ ਪੀ ਐਲ ਸਸਪੈਂਡ ਹੋ ਗਈ ਹੈ।
ਬਹੁਤ ਕਰੇਜ਼ ਹੁੰਦਾ ਸਾਡੇ ਦੇਸ਼ ਵਿੱਚ ਆਈ ਪੀ ਐਲ ਦਾ, ਪਰ ਇਸ ਵੇਲੇ ਜੋ ਹਾਲਾਤ ਬਣੇ ਨੇ ਉਹਨਾਂ ਵਿੱਚ ਸੁਰੱਖਿਆ ਸਭ ਤੋਂ ਅਹਿਮ ਗੱਲ ਦੱਸੀ ਗਈ ਹੈ ਤੇ ਇਸ ਤਰ੍ਹਾਂ ਆਈ ਪੀ ਐਲ ਪਹਿਲੀ ਵਾਰ ਇੱਦਾਂ ਹੋਇਆ ਕਿ ਚੱਲਦੀ ਆਈ ਪੀ ਐਲ ਵਿੱਚ ਵਿਚਾਲੇ ਰੋਕਣੀ ਪਈ ਹੈ ਇਨਡੈਫੀਨਿਟਲੀ, ਯਾਨੀ ਕਿ ਅਗਲੇ ਹੁਕਮਾਂ ਤੱਕ ਆਈ ਪੀ ਐਲ ਮੁਅੱਤਲ ਹੈ, ਰੱਦ ਨਹੀਂ ਹੋਈ। ਹੋ ਸਕਦੀ ਹੈ ਜਦੋਂ ਹਾਲਾਤ ਕੁਝ ਠੀਕ ਹੋਣਗੇ, ਪਰ ਫਿਲਹਾਲ ਆਈ ਪੀ ਐਲ ਜਿਹੜੀ ਹੈ ਉਹ ਰੋਕ ਦਿੱਤੀ ਗਈ ਹੈ। ਦੂਜੇ ਬੰਨੇ ਠੀਕ ਇਸੇ ਸਮੇਂ ਪਾਕਿਸਤਾਨ ਵਿੱਚ ਵੀ ਲੀਗ ਚੱਲਦੀ ਹੈ, P S L Pakistan super league, I P L ਵਰਗੀ ਹੀ ਉਹਨਾਂ ਦੀ ਆਪਣੀ ਲੀਗ ਹੈ, ਉਹਦੇ ਮੈਚ ਵੀ ਚੱਲ ਰਹੇ ਸਨ ਤੇ ਰਾਵਲਪਿੰਡੀ ਵਿਖੇ ਮੈਚ ਹੋਣਾ ਸੀ। ਉਸੇ ਦਿਨ ਦੁਪਹਿਰ ਵੇਲੇ ਰਾਵਲਪਿੰਡੀ ਦੇ ਨੇੜੇ ਭਾਰਤ ਵੱਲੋਂ ਜੋ ਕਾਰਵਾਈ ਕੀਤੀ ਗਈ ਉਸ ਵਿੱਚ ਰਾਵਲਪਿੰਡੀ ਸਟੇਡੀਅਮ ਦੀ ਹਦੂਦ ਦਾ ਇੱਕ ਹਿੱਸਾ ਵੀ ਪ੍ਰਭਾਵਿਤ ਹੋਇਆ ਤੇ ਪਾਕਿਸਤਾਨ ਵਾਲੇ ਬੰਨੇ ਵੀ ਉਹਨਾਂ ਦੀ ਲੀਗ ਜਿਹੜੀ ਆ ਉਹਦੇ ਮੈਚ ਉਸ ਦਿਨ ਮੁਲਤਵੀ ਹੋ ਗਏ, ਨਹੀਂ ਹੋਏ। ਪਾਕਿਸਤਾਨ ਨੇ ਆਪਣੀ ਲੀਗ ਜਿਹੜੀ ਆ ਉਹ ਮੁਲਤਵੀ ਨਹੀਂ ਕੀਤੀ, ਬਲਕਿ ਉਸ ਨੂੰ ਯੂ ਏ ਈ ਵਿਖੇ ਟਰਾਂਸਫਰ ਕਰ ਦਿੱਤਾ। ਉਹਦੇ ਬਾਕੀ ਰਹਿੰਦੇ ਮੈਚ ਹੁਣ ਯੂਨਾਈਟਿਡ ਅਰਬ ਐਮੀਰਾਟਸ ਯੂ ਏ ਈ ਵਿਖੇ ਹੋਣਗੇ। ਭਾਰਤ ਦੀ ਤਰਫ ਕਿਹਾ ਗਿਆ ਕਿ ਦੇਸ਼ ਪਹਿਲਾਂ ਹੈ, ਆਈ ਪੀ ਐਲ ਬਾਅਦ 'ਚ ਹੈ। ਆਈ ਪੀ ਐਲ ਨਾਲੋਂ ਜ਼ਿਆਦਾ ਜ਼ਰੂਰੀ ਹੈ ਇਸ ਵੇਲੇ ਦੇਸ਼ ਦੀ, ਲੋਕਾਂ ਦੀ, ਵਿਦੇਸ਼ੀ ਖਿਡਾਰੀਆਂ ਦੀ, ਸਾਰਿਆਂ ਦੀ ਸੁਰੱਖਿਆ। ਤੇ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਹ ਫੈਸਲਾ ਲਿਆ ਗਿਆ ਕਿ ਆਈ ਪੀ ਐਲ ਦੇ ਬਾਕੀ ਰਹਿੰਦੇ ਮੈਚ ਫਿਲਹਾਲ ਨਹੀਂ ਹੋਣਗੇ, ਮੁਲਤਵੀ ਕਰ ਦਿੱਤੇ ਗਏ ਨੇ। ਅਗਾਂਹ ਨਵੀਂ ਤਰੀਕ, ਨਵਾਂ ਪ੍ਰੋਗਰਾਮ ਜਾਰੀ ਹੋਵੇਗਾ, ਉਦੋਂ ਕਰਵਾਏ ਜਾਣਗੇ। ਸੋ ਆਈ ਪੀ ਐਲ ਉੱਪਰ ਵੀ ਇਸ ਸਮੁੱਚੇ ਮਾਹੌਲ ਦਾ ਇਹ ਸਿੱਧਾ ਅਸਰ ਇਸ ਵੇਲੇ ਪੈਂਦਾ ਹੋਇਆ ਵਿਖਾਈ ਦਿੱਤਾ। ਸੋ ਖੇਡਾਂ ਦਾ ਖੇਤਰ ਪ੍ਰਭਾਵਿਤ ਹੋਇਆ। ਇਸੇ ਤਰ੍ਹਾਂ ਆਰਥਿਕ ਪੱਖ ਤੋਂ ਵੀ, ਕਿਉਂਕਿ ਜਦੋਂ ਵੀ ਇਹੋ ਜਿਹੀ ਕੋਈ ਅਣਸੁਖਾਵੀਂ ਸਥਿਤੀ ਬਣਦੀ ਹੈ ਤਾਂ ਤੁਸੀਂ ਵੇਖਿਆ ਹੋਵੇਗਾ ਕਿ ਅਕਸਰ ਲੋਕਾਂ ਵਿੱਚ ਇੱਕ ਪੈਨਿਕ ਬਣ ਜਾਂਦਾ ਹੈ, ਇੱਕ ਸ਼ੱਕ, ਅਫਵਾਹਾਂ ਫੈਲਦੀਆਂ ਨੇ। ਹੁਣ ਦੇਸ਼ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਲੋਕ ਪੈਟਰੋਲ ਪੰਪਾਂ 'ਤੇ ਲੰਮੀਆਂ ਕਤਾਰਾਂ ਵਿੱਚ ਲੱਗੇ ਵੇਖੇ ਗਏ ਨੇ ਤੇ ਕਰਿਆਨੇ ਦੀਆਂ ਦੁਕਾਨਾਂ ਉੱਤੇ ਗਰੋਸਰੀ ਖਰੀਦਦੇ ਹੋਏ ਵੇਖੇ ਗਏ ਨੇ। ਅਫਵਾਹਾਂ ਫੈਲ ਜਾਂਦੀਆਂ ਨੇ ਕਿ ਆਉਂਦੇ ਦਿਨਾਂ ਦੌਰਾਨ ਸ਼ਾਇਦ ਇਹ ਸਮਾਨ ਨਾ ਮਿਲਿਆ, ਦੁਕਾਨਾਂ ਬੰਦ ਨਾ ਹੋ ਜਾਣ, ਪੰਪ ਬੰਦ ਨਾ ਹੋ ਜਾਣ। ਸੋ ਲੋਕੀ ਪੈਟਰੋਲ ਪੰਪਾਂ ਉੱਤੇ ਵੀ ਤੇ ਦੁਕਾਨਾਂ ਉੱਤੇ ਵੀ ਲਾਈਨਾਂ ਲਾ ਕੇ ਖੜ੍ਹੇ ਵੇਖੇ ਗਏ ਨੇ। ਹਾਲਾਂਕਿ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸਪਸ਼ਟ ਕੀਤਾ ਗਿਆ ਕਿ ਐਲ ਪੀ ਜੀ, ਤੇਲ ਅਤੇ ਗਰੋਸਰੀ ਦੀ ਸਪਲਾਈ ਜਾਰੀ ਰਹੇਗੀ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈ, ਪਰ ਫਿਰ ਵੀ ਲੋਕੀ ਅਕਸਰ ਅਫਵਾਹਾਂ ਦਾ ਸ਼ਿਕਾਰ ਹੋ ਕੇ ਇਸ ਬੰਨੇ ਤੁਰ ਪੈਂਦੇ ਨੇ। ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਕਈ ਹੋਰ ਮੌਕਿਆਂ ਉੱਤੇ ਵੀ ਇਹ ਸਥਿਤੀ ਬਣਦੀ ਹੋਈ ਵੇਖ ਚੁੱਕੇ ਹਾਂ।
ਇਸੇ ਤਰ੍ਹਾਂ ਇੱਕ ਹੋਰ ਵੱਡਾ ਵਿਸ਼ਾ ਹੈ ਜਮ੍ਹਾਂਖੋਰੀ ਦਾ, ਕਿ ਜਦੋਂ ਵੀ ਕੋਈ ਅਣਸੁਖਾਵੀਂ ਸਥਿਤੀ ਬਣਦੀ ਹੈ ਤਾਂ ਬਹੁਤ ਸਾਰੇ ਲੋਕ ਇਹਦੇ ਵਿੱਚੋਂ ਮੁਨਾਫਾ ਖੱਟਣ ਦੀ ਕੋਸ਼ਿਸ਼ ਕਰਦੇ ਨੇ। ਕਈ ਚੀਜ਼ਾਂ ਦੇ ਭਾਅ ਬੜੇ ਵਧਾ ਦਿੱਤੇ ਜਾਂਦੇ ਨੇ, ਜਿਵੇਂ ਸਪਲਾਈ ਘਟਦੀ ਹੈ ਤਾਂ ਮੁੱਲ ਵਧਾ ਦਿੱਤਾ ਜਾਂਦਾ ਹੈ। ਲੋਕੀ ਮੁਸ਼ਕਲ ਸਮੇਂ ਵਿੱਚੋਂ ਵੀ ਆਪਣੀਆਂ ਜੇਬਾਂ ਭਰਨ ਲੱਗ ਜਾਂਦੇ ਨੇ। ਐਤਕੀ ਵੀ ਜਮ੍ਹਾਂਖੋਰੀ ਦੇ ਕਈ ਮਾਮਲੇ ਸਾਹਮਣੇ ਆਏ ਨੇ। ਕਈ ਚੀਜ਼ਾਂ ਬਹੁਤ ਮਹਿੰਗੇ ਭਾਅ ਵੇਚੀਆਂ ਜਾ ਰਹੀਆਂ ਨੇ, ਖਾਸ ਕਰ ਫਲ ਅਤੇ ਸਬਜ਼ੀਆਂ ਦੇ ਭਾਅ ਅਚਾਨਕ ਕਈ ਥਾਵਾਂ ਉੱਤੇ ਵਧਾ ਦਿੱਤੇ ਗਏ ਨੇ, ਕਿਉਂਕਿ ਮੰਗ ਵੱਧ ਗਈ ਹੈ, ਸਪਲਾਈ ਥੋੜ੍ਹੀ ਘਟੀ ਹੈ ਸੁਭਾਵਿਕ ਤੌਰ 'ਤੇ, ਸੋ ਚੀਜ਼ਾਂ ਦੇ ਭਾਅ ਵਧਾ ਦਿੱਤੇ ਗਏ ਨੇ। ਇੱਥੇ ਵੀ ਸਰਕਾਰ ਅਤੇ ਪ੍ਰਸ਼ਾਸਨ ਨੇ ਕਾਰਵਾਈ ਆਰੰਭੀ ਹੈ। ਲੋਕਾਂ ਨੂੰ ਕਿਹਾ ਹੈ ਕਿ ਜਮ੍ਹਾਂਖੋਰੀ ਬਾਰੇ ਇਤਲਾਹ ਮਿਲਣ ਉੱਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਲੁੱਟਣ ਵਾਲੇ ਜਮ੍ਹਾਂਖੋਰਾਂ ਖਿਲਾਫ ਕਾਰਵਾਈ ਕੀਤੀ ਜਾ ਸਕੇ। ਸੋ ਇਸ ਬੰਨੇ ਵੀ ਕਾਰਵਾਈ ਲਗਾਤਾਰ ਕੀਤੇ ਜਾਣ ਦੀ ਗੱਲ ਹੋ ਰਹੀ ਹੈ ਤੇ ਇਹ ਜੋ ਵਰਤਾਰਾ ਹੈ ਜਮ੍ਹਾਂਖੋਰੀ ਦਾ, ਹਰ ਸਾਲ ਵੱਖ-ਵੱਖ ਮੌਕਿਆਂ 'ਤੇ ਆਪਾਂ ਇਸ ਨੂੰ ਵੇਖਦੇ ਹਾਂ। ਸਾਡੇ ਦੇਸ਼ ਵਿੱਚ ਸਿਰ ਚੁੱਕਦਾ ਹੈ ਤੇ ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ। ਸੋ ਹੁਣ ਵੇਖਣਾ ਹੈ ਕਿ ਇਸ ਬੰਨੇ ਕੀ ਕਾਰਵਾਈ ਹੁੰਦੀ ਹੈ, ਕਿਸ ਤਰੀਕੇ ਦੀ ਇਸ ਬੰਨੇ ਜਮ੍ਹਾਂਖੋਰਾਂ ਖਿਲਾਫ ਮੁਹਿੰਮ ਚੱਲਦੀ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਬਹੁਤ ਵੱਡੀ ਸਮੱਸਿਆ ਹੈ। ਇੱਕ ਵਰਗ ਵੱਲੋਂ ਲਗਾਤਾਰ ਇਸ ਚੀਜ਼ ਦਾ ਫਾਇਦਾ ਲਿਆ ਜਾਂਦਾ ਹੈ, ਲੋਕਾਂ ਦੀ ਮੁਸੀਬਤ ਦਾ ਫਾਇਦਾ ਲਿਆ ਜਾਂਦਾ ਹੈ ਤੇ ਉਸ ਵਿੱਚੋਂ ਮੁਨਾਫਾ ਕਮਾਉਣ ਦੀ ਕੋਸ਼ਿਸ਼ ਹੁੰਦੀ ਹੈ, ਜੋ ਕਿ ਬਹੁਤ ਗਲਤ, ਨਿੰਦਣਯੋਗ ਕੰਮ ਆ। ਸੋ ਇਸ ਨੂੰ ਨੱਥ ਪਾਉਣ ਲਈ ਵੀ ਕਵਾਇਦ ਨਾਲੋਂ ਨਾਲ ਚੱਲ ਰਹੀ ਹੈ। ਸੋ ਇਸ ਤਰ੍ਹਾਂ ਇਹ ਜੋ ਜੰਗ ਦਾ ਆਲਮ, ਤਣਾਅ ਦਾ ਆਲਮ ਬਣਦਾ ਹੈ, ਤਾਂ ਇਹ ਸਿੱਧਾ ਰੱਖਿਆ ਅਤੇ ਸੁਰੱਖਿਆ ਤੱਕ ਹੀ ਸੀਮਿਤ ਨਹੀਂ ਹੁੰਦਾ, ਇਹਦੇ ਹੋਰ ਵੀ ਬਹੁਤ ਸਾਰੇ ਦੂਰਗਾਮੀ ਪ੍ਰਭਾਵ ਨੇ। ਸਮਾਜਿਕ ਪ੍ਰਭਾਵ ਨੇ ਵੀ ਨੇ, ਕਿਉਂਕਿ ਜੰਮੂ ਅਤੇ ਪੰਜਾਬ ਦੇ ਸਰਹੱਦੀ ਖੇਤਰਾਂ ਵਿੱਚ ਲੋਕਾਂ ਦਾ ਜੀਵਨ ਵੀ ਪ੍ਰਭਾਵਿਤ ਹੁੰਦਾ ਹੈ। ਦੂਜੇ ਬੰਨੇ ਵੀ ਹੁੰਦਾ ਸਪਸ਼ਟ ਤੌਰ 'ਤੇ ਜਿਹੜੇ ਆਮ ਲੋਕ ਨੇ, ਜਿਨ੍ਹਾਂ ਨੂੰ ਆਪਣੇ ਘਰ ਬਾਰ ਛੱਡਣੇ ਪੈਂਦੇ ਨੇ, ਹੱਸਦੇ ਵਸਦੇ ਘਰਾਂ ਨੂੰ ਅਚਾਨਕ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਕੂਚ ਕਰਨਾ ਪੈਂਦਾ ਹੈ। ਅਜਿਹੇ ਵਿੱਚ ਲੋਕਾਂ ਨੂੰ ਇੱਕਦਮ ਉੱਠਣਾ ਅਤੇ ਤੁਰਨਾ ਬੜਾ ਇੱਕ ਔਖਾ ਕਦਮ ਹੁੰਦਾ। ਉਹਨਾਂ ਦੀ ਥਾਂ ਹੋ ਕੇ ਸੋਚਿਆ ਜਾਵੇ ਤਾਂ ਇਸ ਗੱਲ ਦਾ ਅਹਿਸਾਸ ਹੁੰਦਾ। ਸੋ ਬਹੁਤ ਸਾਰੇ ਪਹਿਲੂ ਨੇ, ਬਹੁਤ ਸਾਰੇ ਨੁਕਤੇ ਹੁੰਦੇ ਨੇ ਇਸ ਸਮੁੱਚੇ ਆਲਮ ਦੇ ਨਾਲ, ਸਾਰਿਆਂ ਨੂੰ ਹੀ ਧਿਆਨ ਵਿੱਚ ਰੱਖਿਆ ਜਾਣਾ ਜ਼ਰੂਰੀ ਹੈ ਤੇ ਸਾਰਿਆਂ ਬੰਨੇ ਲੋੜੀਂਦੀ ਕਾਰਵਾਈ ਵੀ ਜ਼ਰੂਰੀ ਹੁੰਦੀ ਹੈ। ਸੋ ਇਹ ਸੀ ਤਫਸੀਲੀ ਗੱਲਬਾਤ ਇਸ ਵੇਲੇ ਦੇ ਤਾਜ਼ਾ ਹਾਲਾਤ ਦੀ, ਭਾਰਤ ਪਾਕਿਸਤਾਨ ਤਣਾਅ ਤੋਂ ਬਾਅਦ ਉਪਜੇ ਹਾਲਾਤ ਦੀ, ਜਿੱਥੇ ਕਾਰਵਾਈ, ਜਵਾਬੀ ਕਾਰਵਾਈ, ਪ੍ਰਤੀਕਰਮ, ਉਸ ਉੱਪਰਲਾ ਪ੍ਰਤੀਕਰਮ ਤੇ ਗੱਲ ਵੱਧਦੀ ਵੱਧਦੀ ਜੰਗ ਦੇ ਆਲਮ ਤੱਕ ਪਹੁੰਚ ਗਈ ਹੈ, ਜਿਸ ਉੱਪਰ ਸਾਰੀ ਦੁਨੀਆ ਦੀਆਂ ਨਜ਼ਰਾਂ ਇਸ ਵੇਲੇ ਲੱਗੀਆਂ ਹੋਈਆਂ ਨੇ ਕਿ ਅਗਲਾ ਕਦਮ ਇਹਦੇ ਵਿੱਚ ਕੀ ਹੁੰਦਾ।
ਪ੍ਰੋਗਰਾਮ ਦੇ ਇਸ ਮਗਰਲੇ ਹਿੱਸੇ ਵਿੱਚ ਕੁਝ ਹੋਰ ਤਾਜ਼ਾ ਵਿਸ਼ਿਆਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਜਿਸ ਵੇਲੇ ਭਾਰਤ ਪਾਕਿਸਤਾਨ ਤਣਾਅ ਸਿਖਰਾਂ ਨੂੰ ਛੂੰਹਦਾ ਹੋਇਆ ਨਜ਼ਰ ਆਇਆ ਤੇ ਬਹੁਤ ਸਾਰੇ ਪਹਿਲੂ ਧਿਆਨ ਵਿੱਚ ਆਉਂਦੇ ਰਹੇ, ਠੀਕ ਉਸੇ ਸਮੇਂ ਪੰਜਾਬ ਦੇ ਦਰਿਆਈ ਪਾਣੀਆਂ ਦਾ ਦਰਿਆਈ ਪਾਣੀਆਂ ਦੀ ਵੰਡ ਦਾ ਮੁੱਦਾ, ਜੋ ਕਿ ਠੀਕ ਇਸੇ ਸਮੇਂ ਪਿਛਲੇ ਹਫ਼ਤਿਆਂ ਦੌਰਾਨ ਕਾਫੀ ਗਰਮਾਇਆ ਰਿਹਾ, ਉਸ ਵਿੱਚ ਵੀ ਇੱਕ ਨਵੀਂ ਗੱਲ ਸਾਹਮਣੇ ਆ ਗਈ। ਉਸ ਵਿੱਚ ਇਹ ਪਤਾ ਲੱਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁਖੀ ਮਿਸਟਰ ਤ੍ਰਿਪਾਠੀ ਉਹ ਅਚਾਨਕ ਡੈਮ ਵਿਖੇ ਪਹੁੰਚ ਗਏ ਤੇ ਅਜਿਹਾ ਕਿਹਾ ਗਿਆ ਪੰਜਾਬ ਦੀ ਤਰਫੋਂ ਕਿ ਹਰਿਆਣੇ ਨੂੰ ਵਾਧੂ ਪਾਣੀ ਛੁਡਵਾਉਣ ਲਈ, ਦਬਾਅ ਪਾਉਣ ਲਈ ਜਾਂ ਗੇਟ ਖੁਲਵਾਉਣ ਲਈ ਉਹ ਆਏ ਸਨ। ਤੇ ਸੁਭਾਵਕ ਤੌਰ ਤੇ ਇਸ ਚੀਜ਼ ਦਾ ਪੰਜਾਬ ਵੱਲੋਂ ਲਗਾਤਾਰ ਵਿਰੋਧ ਹੁੰਦਾ ਰਿਹਾ, ਪੰਜਾਬ ਸਰਕਾਰ ਵੱਲੋਂ ਵੀ ਤੇ ਪੰਜਾਬ ਨਾਲ ਸੰਬੰਧਿਤ ਅਫਸਰਾਂ ਵੱਲੋਂ ਵੀ ਵਿਰੋਧ ਹੁੰਦਾ ਰਿਹਾ। ਇਸ ਗੱਲ ਦੀ ਭਿਣਕ ਲੱਗਣ ਉੱਪਰ ਕਿ ਬੀਬੀਐਮਬੀ ਦੇ ਚੇਅਰਮੈਨ ਨੇ ਹਰਿਆਣੇ ਨੂੰ ਪਾਣੀ ਛਡਵਾਉਣ ਲਈ ਉੱਥੇ ਫੇਰੀ ਪਾਈ ਹੈ, ਪੰਜਾਬ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਪੰਜਾਬ ਦੇ ਅਧਿਕਾਰੀ ਵੀ ਪਹੁੰਚ ਗਏ, ਉਹਨਾਂ ਨੇ ਰੋਕੀ ਰੱਖਿਆ ਚੇਅਰਮੈਨ ਨੂੰ, ਕਾਰਵਾਈ ਅੱਗੇ ਨਹੀਂ ਤੋਰਨ ਦਿੱਤੀ ਤੇ ਮਗਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਫੌਰੀ ਤੌਰ ਉੱਤੇ ਪਹੁੰਚ ਗਏ। ਉਹਨਾਂ ਨੇ ਵੀ ਇਸ ਸੰਬੰਧੀ ਫੌਰੀ ਤੌਰ ਤੇ ਕਦਮ ਚੁੱਕਿਆ ਤੇ ਇੱਕ ਤਰੀਕੇ ਨਾਲ ਉਹਨਾਂ ਨੇ ਆਪਣੀ ਮੌਜੂਦਗੀ ਦਰਸਾ ਦਿੱਤੀ, ਪੰਜਾਬ ਦਾ ਹੱਕ, ਪੰਜਾਬ ਦੇ ਹਿੱਤ ਵੀ ਦਰਸਾ ਦਿੱਤੇ। ਤੇ ਇਸ ਮਾਮਲੇ ਉੱਪਰ ਪਿਛਲੇ ਕੁਝ ਦਿਨਾਂ ਤੋਂ ਕਾਫੀ ਸਪਸ਼ਟ ਸਟੈਂਡ ਅਤੇ ਸੰਕੇਤ ਪੰਜਾਬ ਦੀ ਤਰਫੋਂ ਲਿਆ ਗਿਆ, ਖਾਸ ਕਰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਪੰਜਾਬ ਦੇ ਪਾਣੀਆਂ ਸੰਬੰਧੀ ਤੇ ਕਿਵੇਂ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਾ ਇੱਕ ਸੌ ਤਿੰਨ ਫੀਸਦੀ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਕਹਿ ਰਹੇ ਨੇ, ਤੇ ਐਤਕੀ ਵੀ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਸਮੇਂ ਭਾਰਤ ਪਾਕਿਸਤਾਨ ਤਣਾਅ ਬਣਿਆ ਹੋਇਆ ਹੈ, ਐਮਰਜੈਂਸੀ ਵਰਗੇ ਹਾਲਾਤ ਨੇ, ਠੀਕ ਉਸ ਮੌਕੇ ਇਹੋ ਜਿਹੀ ਕਾਰਵਾਈ ਨੂੰ ਕਰਨਾ ਜਾਂ ਇਹਦੇ ਬਾਰੇ ਸੋਚਣਾ ਇੱਕ ਬੜੀ ਜ਼ੋਖਮ ਵਾਲੀ ਗੱਲ ਹੋ ਸਕਦੀ ਹੈ, ਸਥਿਤੀ ਖਰਾਬ ਹੋ ਸਕਦੀ ਹੈ, ਸੋ ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਕਵਾਇਦ ਨੂੰ ਗੈਰ ਜ਼ਿੰਮੇਵਾਰਾਨਾ ਕਾਰਵਾਈ ਦੱਸਦਿਆਂ ਕਿਹਾ ਕਿ ਉਹ ਇਸ ਦਾ ਨੋਟਿਸ ਲੈਂਦੇ ਨੇ। ਸੋ ਇਹ ਵੀ ਚੀਜ਼ ਜਿਹੜੀ ਹੈ ਇਹ ਨਾਲੋਂ ਨਾਲ ਸੁਰਖੀਆਂ ਵਿੱਚ ਆਈ ਹੈ। ਦਰਿਆਈ ਪਾਣੀਆਂ ਦਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਮਸਲਾ ਇਹ ਵੀ ਲਗਾਤਾਰ ਸੁਰਖੀਆਂ ਵਿੱਚ ਚੱਲ ਰਿਹਾ ਹੈ।
ਇਸ ਦਰਮਿਆਨ ਪੰਜਾਬ ਵਿੱਚ ਸਕੂਲ ਕਾਲਜ ਤਿੰਨ ਦਿਨ ਲਈ ਬੰਦ ਰੱਖੇ ਜਾਣ ਦਾ ਐਲਾਨ ਹੋਇਆ ਸੀ ਤੇ ਕਈ ਇਲਾਕਿਆਂ ਵਿੱਚ ਦੋ ਮਹੀਨਿਆਂ ਲਈ ਕੁਝ ਚੋਣਵੀਆਂ ਪਾਬੰਦੀਆਂ ਵੀ ਲਾਈਆਂ ਗਈਆਂ ਨੇ। ਕੈਮਰਿਆਂ ਦੀ ਵਰਤੋਂ ਦੀ ਗੱਲ ਹੋਵੇ, ਸੀਸੀਟੀਵੀ ਕੈਮਰਿਆਂ ਦੀ ਹੋਵੇ ਜਾਂ ਹੋਰ ਸੁਰੱਖਿਆ ਦੇ ਲਿਹਾਜ਼ ਨਾਲ ਜੋ ਚੀਜ਼ਾਂ ਜ਼ਰੂਰੀ ਮੰਨੀਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਆਪਣੀ ਗੱਲ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ, ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੈ ਉਹ ਸਿਵਲ ਸੁਰੱਖਿਆ, ਯਾਨੀ ਕਿ ਆਮ ਲੋਕਾਂ ਦੀ ਸੁਰੱਖਿਆ ਹੈ। ਜੋ ਆਪਣੇ ਘਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਨਿਰਦੇਸ਼ ਵੀ ਦਿੱਤੇ ਜਾ ਰਹੇ ਨੇ ਤੇ ਉਹਨਾਂ ਨੂੰ ਸੁਰੱਖਿਆ ਪੱਖੋਂ ਕੀ ਕਦਮ ਚੁੱਕੇ ਜਾਣੇ ਚਾਹੀਦੇ ਨੇ, ਉਸ ਤੋਂ ਵੀ ਜਾਣੂ ਕਰਵਾਇਆ ਜਾ ਰਿਹਾ। ਤੇ ਗੱਲ ਪੰਜਾਬ ਦੇ ਮੌਸਮ ਦੀ ਦੱਸੀਏ ਤਾਂ ਮੌਸਮ ਠੀਕ ਠਾਕ ਚੱਲ ਰਿਹਾ ਪਿਛਲੇ ਕੁਝ ਦਿਨਾਂ ਤੋਂ। ਤੇਜ਼ ਤਰਾਰ ਗਰਮੀ ਤੋਂ ਬਾਅਦ ਜੋ ਹਵਾਵਾਂ ਚੱਲੀਆਂ, ਲਗਾਤਾਰ ਚੱਲਦੀਆਂ ਰਹੀਆਂ, ਬੱਦਲਵਾਈ ਹੁੰਦੀ ਰਹੀ ਹੈ, ਉਸ ਨਾਲ ਤਾਪਮਾਨ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਆਮ ਨਾਲੋਂ ਤਾਪਮਾਨ ਜਿਵੇਂ ਵੱਧ ਚੱਲ ਰਿਹਾ ਸੀ, ਹੁਣ ਥੋੜ੍ਹਾ ਆਮ ਵਰਗਾ ਇਹਨਾਂ ਦਿਨਾਂ ਦੌਰਾਨ ਜਿਵੇਂ ਦਾ ਹੋਣਾ ਚਾਹੀਦਾ, ਕੁਝ ਕੁਝ ਉਹੋ ਜਿਹਾ ਹੋਇਆ। ਹਾਲਾਂਕਿ ਮੌਸਮ ਵਿਭਾਗ ਦਾ ਕਹਿਣਾ ਕਿ ਆਉਂਦੇ ਦਿਨਾਂ ਦੌਰਾਨ ਗਰਮੀ ਵੱਧ ਸਕਦੀ ਹੈ, ਪਾਰਾ ਫੇਰ ਵਧਦਾ ਹੋਇਆ ਵਿਖਾਈ ਦੇ ਸਕਦਾ, ਪਰ ਫਿਲਹਾਲ ਗਰਮੀ ਤੋਂ ਤੇ ਹੁਮਸ ਤੋਂ ਥੋੜ੍ਹਾ ਆਰਾਮ ਮਿਲਦਾ ਹੋਇਆ ਵਿਖਾਈ ਦੇ ਰਿਹਾ। ਜੋ ਲੂ ਵਗਣ ਲੱਗ ਪਈ ਸੀ ਪਿਛਲੇ ਹਫ਼ਤਿਆਂ ਦੌਰਾਨ, ਉਸ ਤੋਂ ਫਿਲਹਾਲ ਰਾਹਤ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਇਸ ਨੂੰ ਲਾਈਕ ਅਤੇ ਸ਼ੇਅਰ ਕੀਤਾ ਅਤੇ ਕਿਸੇ ਵੀ ਮਾਧਿਅਮ ਜ਼ਰੀਏ ਕਮੈਂਟਸ ਰਾਹੀਂ ਆਪਣੀ ਹਾਜ਼ਰੀ ਲਗਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ the Punjab talks channel. ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਅਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਨਵੀਆਂ ਜਾਣਕਾਰੀਆਂ ਲੈ ਕੇ। ਫਿਲਹਾਲ ਇਜਾਜ਼ਤ ਦਿਓ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਨਵੀਆਂ ਜਾਣਕਾਰੀਆਂ ਸਮੇਤ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ the Punjab talks.